ਸੁਖਮਨੀ ਸਾਹਿਬ ਸਲੋਕ। ਅਗੰਮ ਅਗਾਧ ਪਾਰਬ੍ਰਹਮ ਸੋਈ, ਜੋ ਜੋ ਕਹੇ ਸੋ ਮੁਕਤਾ ਹੋਏ। ਸੁਨ ਮੀਤਾ ਨਾਨਕ ਬਿਨਵੰਤਾ, ਸਾਧ ਜਨਾਂ ਕੀ ਅਚਰਜ ਕਥਾ। ਅਚਰਜ ਕਥਾ ਤੋਂ ਭਾਵ ਹੈਰਾਨ ਕਰਨ ਵਾਲੀ। ਉਹ ਕਿਹੜੀ ਹੈ ਕਥਾ ਭਾਈ? ਗੁਰਬਾਣੀ ਇਸ ਜਗ ਮੇ ਚਾਨਣ, ਇਹ ਚੋਂ ਆਪਾਂ ਨੂੰ ਲਾਈਟ ਮਿਲਣੀ ਹੈ, ਚਾਨਣ ਮਿਲਣਾ ਹੈ। ਗੁਰਸਾਖੀ ਜੋਤ ਪ੍ਰਗਟ ਹੋਏ, ਉਹ ਤਾਂ ਆਪਾਂ ਛੱਡਤੀ, ਸੰਸਾਰੀ ਭੇਖ ਦੇ ਮਗਰ ਅਸੀਂ ਪੈ ਗਏ। ਇਹ ਤਾਂ ਮ੍ਰਿਤ ਲੋਕ ਹੈ, ਇੱਥੇ ਆਪਾਂ ਸੰਤ ਭਾਲੀ ਜਾਂਦੇ, ਸੰਤ ਲੋਕ ਤਾਂ ਪਹੁੰਚਣਾ ਆਪਾਂ। ਸਰੀਰ ਥੋੜ੍ਹੀ ਸੰਤ ਹੁੰਦਾ ਹੈ, ਨਾ ਸਰੀਰ ਸਤਿਗੁਰ ਹੁੰਦਾ, ਨਾ ਸਰੀਰ ਬ੍ਰਹਮ ਗਿਆਨੀ ਹੁੰਦਾ। ਅਸੀਂ ਭੇਖ 'ਚ ਪੂਰੇ ਹੋ ਜਾਂਦੇ ਹਾਂ, ਗੁਣ ਸਾਡੇ 'ਚ ਕੋਈ ਨਹੀਂ ਹੁੰਦਾ, ਨਾ ਨਿਰਭਉ ਹੁੰਦੇ ਹਾਂ, ਨਿਰਵੈਰ ਹੁੰਦੇ ਹਾਂ। ਜਿਹੜੇ ਇਹਨੂੰ ਸਮਝ ਲੈਣਗੇ ਉਹਨਾਂ ਨੂੰ ਹੀ ਮੁਕਤੀ ਮਿਲਣੀ ਹੈ। ਇਹ ਧੁਰ ਕੀ ਬਾਣੀ ਹੈ। ਆਓ ਸਾਰੇ ਮਿਲ ਕੇ ਆਪਾਂ ਰੱਬੀ ਬਾਣੀ ਨਾਲ ਜੁੜੀਏ, ਇਹਨੂੰ ਸਮਝੀਏ, ਅਸੀਂ ਵੀ ਬੇਨਤੀ ਕਰੀਏ, ਸਾਡਾ ਵੀ ਸੰਸਾਰ 'ਤੇ ਆਉਣਾ ਸਫਲ ਹੋਵੇ, ਸਾਨੂੰ ਵੀ ਗੁਰਸ਼ਬਦ ਦੇ ਵਿੱਚੋਂ ਚਰਨ ਕਮਲ ਚੋਂ ਗਿਆਨ ਹੋ ਜਾਵੇ, ਫਿਰ ਗਿਆਨ ਹੀ ਧਿਆਨ ਬਣ ਜਾਂਦਾ, ਫਿਰ ਆਪਾਂ ਪਾਰ ਨਿਕਲਾਂਗੇ।